ਲਓ ਜੀ ਬਾਬਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਏ ਸੀਗੇ ਮੋਰਿੰਡੇ। ਇਹ ਆਪਾਂ ਨੇ ਇੱਥੇ ਵਿੱਚ ਕੱਟਿਆ ਹੋਇਆ ਟਰੈਕਟਰ, ਇਹ ਬਾਈ ਜਾਂ ਤੇਈ ਮਾਡਲ ਹੈ I think. ਬਾਕੀ ਤੁਹਾਨੂੰ ਵੀਡੀਓ 'ਚ ਉੱਪਰ ਲਿਖ ਦਾਂਗੇ। ਤਿੰਨ ਕੁ ਸੌ ਘੰਟੇ ਹੀ ਚੱਲਿਆ ਵਾ ਤਕਰੀਬਨ ਇਹ ਟਰੈਕਟਰ। ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਮਿੰਟ। ਚਾਰ ਚਾਰ ਸੌ ਬਵੰਜਾ, ਸਾਢੇ ਕੁ ਚਾਰ ਸੌ ਘੰਟੇ ਚੱਲਿਆ ਹੋਇਆ ਟਰੈਕਟਰ। ਪੂਰਾ ਜੈਨੂਅਨ ਟਰੈਕਟਰ, ਨਵੇਂ ਵਾਲੀ ਜਮੀ, ਟਾਇਰ ਟੂਰ ਐਨ ਪੂਰੇ ਓਕੇ ਨੇ। ਮਗਰਲੇ ਬਾਈ ਜੀ ਸਤਾਰਾਂ ਦੇ ਨੇ, ਆਹ ਦੇਖੋ ਸਤਾਰਾਂ ਨੌ ਅਠਾਈ ਦੇ, ਅਤੇ ਮੂਹਰੇ ਵਾਲੇ ਇਹਦੇ ਹੈਗੇ ਨੇ ਗਿਆਰਾਂ ਦੋ ਚੌਵੀ ਦੇ, ਗਿਆਰਾਂ ਦੋ ਚੌਵੀ। ਠੀਕ ਹੈ ਜੀ। ਇਹਦਾ ਰੇਟ ਆਪਾਂ ਉੱਪਰ ਪਾ ਦਾਂਗੇ ਵੀਡੀਓ 'ਚ ਲਿਖ ਕੇ। ਬਾਕੀ ਟਰੈਕਟਰ ਤੁਸੀਂ ਦੇਖ ਲਓ। ਮੋਰਿੰਡੇ ਦਾ ਹੀ ਨੰਬਰ ਇਹਦਾ, ਪੀ ਵੀ ਸਤਾਸੀ ਬਿਆਸੀ ਸੱਠ। ਬਾਕੀ ਕਰੋ ਚੈੱਕ, ਜਮਾ ਸਾਫ ਆ ਪੂਰਾ ਓਕੇ। ਬਾਕੀ ਇਹਨਾਂ ਕੋਲ ਹੋਰ ਵੀ ਟਰੈਕਟਰ ਹੈਗੇ ਨੇ। ਸੱਠ ਖੜਾ ਫਾਰਮ, ਮਗਰ ਸੋਨਾਲੀਕਾ ਸ਼ਾਇਦ ਪੈਂਤੀ ਆ ਮੈਨੂੰ ਲੱਗਦਾ, ਡੀ ਆਈ ਸੱਤ ਸੌ ਪੰਤਾਲੀ, ਸੱਤ ਸੌ ਪੰਤਾਲੀ ਆ। ਬਾਕੀ ਉੱਧਰ ਲੱਗੇ ਹੋਏ ਨੇ ਦੋ ਤਿੰਨ। ਵਧੀਆ ਵਧੀਆ ਵਿੱਕੀ, ਕਿਆ ਕਿਵੇਂ ਆ? ਫਾਰਮ ਖੜਾ ਸੱਤ ਸੌ ਪੈਂਤੀ ਆ ਅਤੇ ਫੋਰਡ ਛੱਤੀ ਵੀਹ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ, ਪੂਰਾ ਜਮਾਂ ਐਨ ਨਵੇਂ ਵਾਲੀ ਕੰਮ ਹੈ ਜਮਾਂ, ਮਤਲਬ ਵੀ ਤਕਰੀਬਨ ਤਕਰੀਬਨ ਸ਼ੋਰੂਮ ਕੰਡੀਸ਼ਨ ਹੀ ਹੈ। ਸਾਢੇ ਚਾਰ ਸੌ ਘੰਟੇ ਜੈਨੂਅਨ ਚੱਲਿਆ ਵਾ ਟਰੈਕਟਰ। ਬਾਕੀ ਵੇਟ ਵਗੈਰਾ ਛਤਰੀ ਹੁੱਡ ਇਹਨੂੰ ਨਾਲੇ ਆਉਂਦੀ ਹੈ, ਵੇਟ ਵੀ ਨਾਲੇ ਆਉਂਦੇ ਨੇ। ਨੰਬਰ ਆਪਾਂ ਦੇ ਦਾਂਗੇ, ਜਿਹਨੂੰ ਵੀਰ ਨੂੰ ਚਾਹੀਦਾ ਹੋਇਆ ਨੰਬਰ 'ਤੇ ਕੰਟੈਕਟ ਕਰ ਲਿਓ।